ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਜੀ ਜਨਮ ਅਸ਼ਟਮੀ ਤੇ ਜਨਮ ਅਸ਼ਟਮੀ ਦੀਆਂ ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਗੁਰਬਾਜ ਆਇਆ ਹੋਇਆ ਸੀ ਘਰ ਕ੍ਰਿਸ਼ਨ ਬਣ ਕੇ, ਕਾਨ੍ਹਾ ਬਣ ਕੇ, ਸ਼ਾਮ ਚਾਰ ਵਜੇ ਨਾਲ। ਉਹਦੇ ਬਾਅਦ ਘਰ ਰੈਸਟ ਕਰਕੇ ਉਹਦੇ ਬਾਅਦ ਅਸੀਂ ਇਹਨੂੰ ਇਹਦੇ ਮੰਮੀ ਪਾਪਾ ਲੈ ਕੇ ਗਏ ਮੰਦਰ, ਕਹਿੰਦੇ ਮੱਥਾ ਟਿਕਾਣਾ ਉੱਥੇ। ਕਾਫੀ ਹੀ ਲੋਕ ਉੱਥੇ ਆ ਰਹੇ ਸੀ ਮੱਥਾ ਟਿਕਾਉਣ, ਜਿਨ੍ਹਾਂ ਜਿਨ੍ਹਾਂ ਨੇ ਵੀ ਆਪਣੇ ਬੱਚਿਆਂ ਨੂੰ ਤਿਆਰ ਕੀਤਾ ਹੋਇਆ ਸੀ। ਇਹ ਗੁਰਬਾਜ ਦੀ ਮੰਮਾ ਤੇ ਗੁਰਬਾਜ ਉੱਥੇ ਜਾਂਦਿਆਂ ਹੀ ਦੇਖ ਕੇ ਜ਼ਿਆਦਾ ਭੀੜ ਤੇ ਸੌਂ ਗਿਆ। ਇੱਧਰ ਉੱਧਰ ਦੇਖਣ ਲੱਗਾ ਕਿਉਂਕਿ ਉੱਥੇ ਨਾ ਬਹੁਤ ਹੀ ਜ਼ਿਆਦਾ ਨਾ ਢੋਲ ਵੱਜ ਰਹੇ ਸੀ, ਗਾਣੇ ਵੱਜ ਰਹੇ ਸੀ ਤੇ ਗੁਰਬਾਜ ਦੇਖ ਕੇ ਥੋੜ੍ਹਾ ਘਬਰਾ ਗਿਆ। ਬਹੁਤ ਹੀ ਸਾਰੇ ਸਾਰੇ ਆਏ ਸੀ, ਪਾਪਾ ਉਹਦੇ ਗੁਰਬਾਜ ਦੇ, ਗੁਰਬਾਜ ਨੂੰ ਚੁੱਕਿਆ ਹੋਇਆ ਹੈ। ਇਹ ਮੈਂ ਹਾਂ ਨਾਨੀ ਉਹਦੀ ਗੁਰਬਾਜ ਦੀ, ਮਾਮਾ ਵੀ ਹੈ ਨਾਲ ਤੇ ਨਾਲ ਹੀ ਮਾਸੀ ਹੈ। ਇਹ ਮੰਮਾ ਉਹਦੀ ਗੁਰਬਾਜ ਦੀ ਕਿਰਨਦੀਪ ਕੌਰ ਤੇ ਇਹ ਰਬਜੋਤ ਸਿੰਘ ਗੁਰਬਾਜ ਦੇ ਪਾਪਾ, ਇਹ ਮਾਸੀ ਮਾਸੀ ਹਰਦੀਪ ਕੌਰ ਤੇ ਉਹ ਮਾਮਾ ਹੈ ਪਰੇ ਲਵਦੀਪ ਸਿੰਘ। ਬਹੁਤ ਹੀ ਪਿਆਰਾ ਹੈ ਮੰਦਰ, ਮੈਨੂੰ ਬਹੁਤ ਸੋਹਣਾ ਲੱਗਾ। ਪਹਿਲੀ ਵਾਰੀ ਦੇਖਿਆ ਹੈ ਮੈਂ ਇਹ ਮੰਦਰ, ਲਵ ਨੇ ਵੀ ਪਹਿਲੀ ਵਾਰੀ ਦੇਖਿਆ, ਪਹਿਲੇ ਨਹੀਂ ਸੀ ਦੇਖਿਆ। ਬੜਾ ਵਧੀਆ ਲੱਗਾ ਸਾਨੂੰ ਇਹ ਮੰਦਰ। ਅੰਦਰੋਂ ਬਹੁਤ ਹੀ ਜ਼ਿਆਦਾ ਸਜਾਇਆ ਹੋਇਆ ਹੈ। ਤੇ ਗੁਰਬਾਜ ਤੇ ਡਰ ਗਿਆ, ਗੁਰਬਾਜ ਸੌਂ ਗਿਆ। ਫਿਰ ਥੋੜ੍ਹਾ ਥੋੜ੍ਹਾ ਫਿਰ ਵਿੱਚ ਵਿੱਚ ਜਾਗਿਆ, ਜਗਾਇਆ ਉਹਨੂੰ। ਲੇਕਿਨ ਫਿਰ ਨਾ ਕਹਿੰਦੇ ਨੇ ਕਿ ਬੱਚੇ ਨੂੰ ਫਿਰ ਜ਼ਿਆਦਾ ਭੀੜ ਹੋਵੇ ਤੇ ਬੱਚਾ ਘਬਰਾ ਜਾਂਦਾ ਹੈ। ਸਾਰੇ ਹੀ ਲੋਕ ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਆਏ ਹੋਏ ਸਨ। ਤੇ ਆਪ ਸਾਰਿਆਂ ਨੂੰ ਮੁਬਾਰਕਾਂ ਜੀ ਜਨਮ ਅਸ਼ਟਮੀ ਦੀਆਂ। ਗੁਰਬਾਜ ਨੂੰ ਉਠਾਇਆ ਹੁਣ, ਲੇਕਿਨ ਉਹ ਕੋਸ਼ਿਸ਼ ਨਹੀਂ ਕਰ ਰਿਹਾ ਉੱਠਣ ਦੀ। ਗੁਰਬਾਜ ਤਿਆਰ ਹੋਇਆ ਸੀ, ਬਹੁਤ ਪਿਆਰਾ ਲੱਗਾ ਮੈਨੂੰ। ਸਾਨੂੰ ਦੱਸਿਆ ਹੀ ਨਹੀਂ ਕਿ ਅਸੀਂ ਤਿਆਰ ਕਰਕੇ ਲੈ ਕੇ ਆ ਰਹੇ ਹਾਂ ਤੇ ਅਚਾਨਕ ਹੀ ਆਏ ਤੇ ਅਸੀਂ ਹੈਰਾਨ ਹੋ ਗਏ। ਫੇਰ ਗੁਰਬਾਜ ਨੂੰ ਅਸੀਂ ਫੋਟੋ ਸ਼ੂਟ ਕਰਵਾਇਆ ਗੁਰਬਾਜ ਦਾ ਸਟੂਡੀਓ ਤੋਂ। ਉਹਦੇ ਬਾਅਦ ਫਿਰ ਮੰਦਰ ਲੈ ਕੇ ਗਏ ਰਾਤੀ ਸਾਢੇ ਨੌ ਵਜੇ, ਦਸ ਵੱਜ ਗਏ ਸੀ। ਬੜਾ ਪਿਆਰਾ ਲੱਗਾ ਮੈਨੂੰ ਇਹ ਮੰਦਰ। ਜੰਮੂ ਦਾ ਮੰਦਰ ਹੈ, ਗਾਂਧੀ ਨਗਰ ਵਿੱਚ ਮੰਦਰ ਹੈ ਜੀ ਇਹ। ਗੁਰਬਾਜ ਉੱਠਿਆ, ਦੇਖ ਰਿਹਾ ਹੈ, ਮਾਸੀ ਨੇ ਚੁੱਕਿਆ ਹੈ ਹਰਦੀਪ ਕੌਰ ਨੇ, ਉਹ ਮਾਮਾ ਹੈ। ਮਾਮੇ ਨੇ ਵੀ ਪਹਿਲੀ ਵਾਰੀ ਦੇਖਿਆ, ਪਹਿਲੇ ਨਹੀਂ ਸੀ ਦੇਖਿਆ। ਇਹ ਝੂਲਾ ਝੁਲਾ ਰਹੇ ਨੇ ਸਾਰੇ ਹੁਣ ਕ੍ਰਿਸ਼ਨ ਭਗਵਾਨ ਨੂੰ। ਕਹਿੰਦੇ ਹੈ ਕਿ ਝੂਲਾ ਝੁਲਾਉਣਾ ਚਾਹੀਦਾ, ਉਹ ਵੀ ਅਸੀਂ ਝੁਲਾਇਆ। ਫਿਰ ਰਸ਼ ਬਹੁਤ ਸੀ, ਰਸ਼ ਦੇ ਵਿੱਚੋਂ ਦੀ ਲੰਘ ਕੇ ਆ ਹੀ ਗਿਆ ਸਾਡਾ ਨੰਬਰ ਵੀ। ਫੇਰ ਤੇ ਇਹਦੇ ਬਾਅਦ ਫਿਰ ਅਸੀਂ ਗੁਰਬਾਜ ਹੁਣ ਸੁੱਤਾ ਹੋਇਆ ਹੈ, ਜਗਾਇਆ ਇਹਨੂੰ। ਜਗਾਉਣ ਤੋਂ ਬਾਅਦ ਇਹਦਾ ਹੱਥ ਥੋੜ੍ਹਾ ਜਿਹਾ ਲਗਵਾ ਦਿੱਤਾ ਸੀ, ਲੇਕਿਨ ਇਹ ਲਾ ਨਹੀਂ ਸੀ ਰਿਹਾ ਹੱਥ, ਰਸ਼ ਬਹੁਤ ਸੀ ਤੇ ਸਾਰੇ ਹੀ ਬਹੁਤ ਖੁਸ਼ ਸਨ। ਸਾਨੂੰ ਬੜਾ ਵਧੀਆ ਲੱਗਾ ਇਹ ਮੰਦਰ। ਆਇਓ ਕਿਤੇ ਜੰਮੂ ਤੇ ਦੇਖਿਓ ਜੰਮੂ ਦਾ ਮੰਦਰ ਇਹ ਵੀ। ਇੱਕ ਹੈ ਰਘੁਨਾਥ ਮੰਦਰ, ਉਹ ਵੀ ਬੜਾ ਪਿਆਰਾ ਹੈ। ਉੱਧਰ ਨਹੀਂ ਗਏ ਅਸੀਂ, ਗਾਂਧੀ ਨਗਰ ਵਾਲੇ ਮੰਦਰ ਚਲੇ ਗਏ ਸੀ। ਸਾਈਂ ਬਾਬਾ ਦਾ ਮੰਦਰ ਸੀ। ਕਹਿੰਦੇ ਨੇ ਕਿ ਧਰਮ ਸਾਰੇ ਹੀ ਵਧੀਆ ਹੁੰਦੇ ਹਨ, ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਸਾਰੇ ਹੀ ਧਰਮਾਂ ਦਾ। ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।